ਜ਼ਿਲ੍ਹਾ ਪੁਲਿਸ ਵੱਲੋਂ ਅਨਸਰਾਂ ਵਿਰੁੱਧ ਵੱਡੀ ਮੁਹਿੰਮ ਤਹਿਤ ਮੰਡੀ ਗੋਵਿੰਦਗੜ੍ਹ ਦੇ ਕਾਰੋਬਾਰੀਆਂ ਤੋਂ ਫਿਰੋਤੀਆਂ ਮੰਗਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਪੰਜਾਬ ਪੁਲਿਸ ਸੂਬੇ ਨੂੰ ਕ੍ਰਾਈਮ ਮੁਕਤ ਕਰਨ ਲਈ ਪੂਰੀ ਵਚਨਬੱਧ ਨਾਲ ਕੰਮ ਕਰ ਰਹੀ ਹੈ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕਿਸੇ ਵੀ ਸੁਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਮੰਡੀ ਗੋਵਿੰਦਗੜ੍ਹ ਦੇ ਵਿੱਚ ਇੱਕ ਵਾਰਦਾਤ ਰੂਟਿਨ ਬੰਦਿਆਂ ਵੱਲੋਂ ਅੰਜਾਮ ਦਿੱਤਾ ਗਿਆ ਸੀਗਾ ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ 22 ਨੰਬਰ ਇਨੋਵਾ ਦੇ ਵਿੱਚ ਇੱਕ ਅਮਨਦੀਪ ਸਿੰਘ ਨਾਮ ਦੇ ਕਾਰੋਬਾਰੀ ਜੋ ਕਿ ਮੰਡੀ ਗੁੰਦਰ ਦੇ ਵਿੱਚ ਕੰਮ ਕਰਦੇ ਨੇ ਉਹ ਸਵਾਰ ਸੀ ਉਹਨਾਂ ਤੇ ਤਿੰਨ ਮੁੰਡਿਆਂ ਨੇ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ ਆ ਕੇ ਤੇਜ਼ਦਾਰ ਹਥਿਆਰ ਨਾਲ ਅਟੈਕ ਕੀਤਾ ਜਦੋਂ ਅਟੈਕ ਕੀਤਾ ਗਿਆ ਤਾਂ ਇਹ ਜੋ ਇਨੋਵਾ ਦੇ ਚਾਲਕ ਸੀ ਉਹਨਾਂ ਨੇ ਗੱਡੀ ਮੋੜ ਕੇ ਉਥੋਂ ਆ ਆਪਣੀ ਜਾਨ ਬਚਾਉਂਦੇ ਹੋਏ ਆਪਣੇ ਘਰ ਵੱਲ ਗੱਡੀ ਲੈ ਕੇ ਗਏ ਸੀ ਉਹ ਤੇ ਇਹ ਸਾਰੇ ਤਿੰਨੋਂ ਮੁੰਡੇ ਨੇ ਜਿਹੜੇ ਉਹ ਘਰ ਵੀ ਜਾ ਕੇ ਉਹਨਾਂ ਨੇ ਅਟੈਕ ਕੀਤਾ ਸੀਗਾ ਤੇ ਗੱਡੀ ਜਿਹੜੀ ਹੈ ਨੋਵਾ ਪੈਣੀ ਸੀਗੀ ਤੇ ਉਸ ਤੋਂ ਬਾਅਦ ਧਮਕੀਆਂ ਦੇ ਕੇ ਉਧਰੋਂ ਫਰਾਰ ਹੋ ਗਏ ਸੀ ਅ ਇਸ ਕੇਸ ਬਾਰੇ ਮੰਡੀ ਗੁਬਿੰਦਗੜ ਦੇ ਵਿੱਚ ਐਫ ਆਈ ਆਰ ਦਰਜ ਹੋਈ ਤੇ ਜੋ ਜਦੋਂ ਇਸ ਕੇਸ ਦੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਤਫ਼ਤੀਸ਼ ਸ਼ੁਰੂ ਹੋਈ ਤਾਂ ਪਤਾ ਚੱਲਿਆ ਕਿ ਜਿਹੜੇ ਅਮਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ ਨੇ ਜਿਹੜੇ ਦੋਨੋਂ ਭਰਾ ਨੇ ਸਕੇ ਬ੍ਰਾਹਮਣ ਦੇ ਗੁਬਿੰਦਗੜ ਦੇ ਵਿੱਚ ਕੰਮ ਕਰਦੇ ਨੇ ਇਹਨਾਂ ਨੂੰ ਇੱਕ ਹਫਤੇ ਪਹਿਲਾਂ ਤਰਨਜੀਤ ਸਿੰਘ ਤਰਨਪ੍ਰੀਤ ਸਿੰਘ तितਲੀ ਵੱਲੋਂ ਇਹ ਮੈਸੇਜ ਲੱਗਿਆ ਸੀਗਾ ਕਿ ਤੁਸੀਂ ਜਿਹੜਾ ਬੌਕਸਰ ਹੈਗਾ ਸੰਦੀਪ ਬੌਕਸਰ ਜਿਹੜਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਤੁਸੀਂ 5 ਤੋਂ 7 ਲੱਖ ਬੇਸਿਕਲੀ ਉਹਨਾਂ ਨੇ 7 ਲੱਖ ਮੰਗੇ ਸੀਗੇ ਇਹਨਾਂ ਤੋਂ ਇਹ ਪੈਸੇ ਦਿੱਤੇ ਜਾਣ ਉਹਨਾਂ ਨੂੰ ਅ ਇਹ ਇਸ ਮੈਸੇਜ ਤੋਂ ਬਾਅਦ ਉਹਨਾਂ ਨੇ ਇਸ ਤਰੀਕੇ ਦਾ ਅਟੈਕ ਅਟੈਕ ਨਾ ਕੀਤਾ ਤਾਂ ਜਿਹੜੇ ਸਾਡੇ ਸੀਆਈਐਨ ਦੀ ਟੀਮਾਂ ਨੇ ਜਿਨ੍ਹਾਂ ਨੂੰ ਐਸਪੀਡੀ ਰਕੇਸ਼ ਯਾਦਵ ਤੇ ਸਾਡੀ ਮੰਡੇ ਬੁੰਦੜ ਗਵਿੰਦਗੜ ਪੁਲਿਸ ਸਟੇਸ਼ਨ ਦੀ ਜਿਹੜੀ ਟੀਮ ਹੈ ਜਿਨ੍ਹਾਂ ਨੂੰ ਡੀਐਸਪੀ ਹਮਲੋ ਲੀਡ ਕਰ ਰਹੇ ਨੇ ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਇਸ ਕੇਸ ਦੇ ਵਿੱਚ ਜੋ ਕਿ 22 ਨੇਮ ਤੇ ਅਕਿਊਜ਼ ਨਾਮਿਤ ਸਨ ਉਹ ਤਿੰਨ ਨੂੰ ਅਰੈਸਟ ਕੀਤਾ ਗਏ ਜਿਹੜਾ ਤਰਨਜੀਤ ਸਿੰਘ ਤਿਤਲੀ ਹੈ ਜਿਹੜਾ ਇਸ ਅਟੈਕ ਦਾ ਮਾਸਟਰਮਾਈਂਡ ਸੀਗਾ ਉਹਦੇ ਤੇ ਪਹਿਲਾਂ ਵੀ 5 ਪਰਚੇ ਦਰਜ ਨੇ ਪੰਜੋਂ ਪਰਚੇ ਖੰਨੇ ਦੇ ਵਿੱਚ ਨੇ ਇਹਨਾਂ ਪੰਜਾਂ ਚੋਂ ਦੋ ਪਰਚੈਂਟ ਪੀਸਦ ਨੇ ਇੱਕ 307 ਦਾ ਤੇ ਬਾਕੀ ਹੋਰ ਲੜਾਈ ਝਗੜੇ ਦੇ ਪਰਚੇ ਨੇ ਤਾਂ ਇਸ ਤਰੀਕੇ ਦੀ ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਜੋ ਇੱਕ ਕ੍ਰਾਈਮ ਨੂੰ ਅੰਜਾਮ ਦੇਣ ਦਾ ਕਾਰਨ ਸੀ ਉਹ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਪਿੱਛੇ ਜੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਨੋਮੀ ਮਰਡਰ ਕੇਸ ਦੇ ਵਿੱਚ ਇਹ ਜਿਹੜੇ ਬੰਦੇ ਸੀਗੇ ਇਹ ਜੇਲ੍ਹ ਦੇ ਅੰਦਰ ਨੇ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਸੀਗਾ ਤਾਂ ਉਹਨਾਂ ਦੇ ਅਕਿਊਜ਼ ਨੇ ਇਹਨਾਂ ਨਾਲ ਮੁਹਮਸਵਰਾ ਹੋ ਕੇ ਇਸ ਅਟੈਕ ਨੂੰ ਅੰਜਾਮ ਦਿੱਤਾ ਇਸ ਕੇਸ ਦੇ ਸਾਰੇ ਦੋਸ਼ੀ ਜਿਹੜੇ ਜਿਹੜੇ ਫਿਜ਼ੀਕਲੀ ਉੱਥੇ ਪ੍ਰੈਜ਼ੈਂਟ ਸੀ ਉਹ ਫੜ ਲਿੱਤੇ ਗਏ ਨੇ ਪੁਲਿਸ ਵੱਲੋਂ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਨਾਲ ਹੀ ਜਿਹੜੇ ਹੋਰ ਲੋਕ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਇਹ ਜਿਹੇ ਕੇਸ ਦੇ ਵਿੱਚ ਫਰੋਤੀਆਂ ਦੇ ਵਿੱਚ ਐਕਸਟਰੈਸ਼ਨ ਦੇ ਵਿੱਚ ਅ ਜਿਹੜੇ ਕਾਰੋਬਾਰੀਆਂ ਨੇ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਵਿੱਚ ਇਨਵੋਲਟਲੀ ਉਹਦੇ ਬਾਰੇ ਦੰਗਾਇਟ ਤਫतीश ਕੀਤੀ ਜਾਏਗੀ ਤੇ ਜਿਹੜੇ ਹੋਰ ਲੋਕ ਇਸ ਕੇਸ ਦੇ ਵਿੱਚ ਸਾਹਮਣੇ ਹੁੰਦੇ ਨੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ ਇਹ ਦੂਸਰੀ ਵੀ ਪਹਿਲਾਂ ਵੀ ਇਹਨਾਂ ਇਸ ਕੇਸ ਦੇ ਵਿੱਚ ਜਿਹੜੇ ਹੁਣ ਤਿੰਨ ਮੁੰਡੇ ਅਰੈਸਟ ਹੋਏ ਨੇ ਉਹਨਾਂ ਚੋਂ ਇੱਕ ਦੇਸੀ ਕਟਾ ਇੱਕ ਗੰਡਾਸਾ ਤੇ ਇੱਕ ਤਲਵਾਰ ਰਿਕਵਰ ਕੀਤੀ ਗਈ ਹੈ ਪਹਿਲਾਂ ਫਰੋਤੀ ਦੇ ਮਾਮਲੇ ਨੇ ਇਹਨਾਂ ਤੇ ਜੀ ਇਹ ਜਿਹੜਾ ਇਹਨਾਂ ਚੋਂ ਮਰਡਰ ਕੇਸ ਦੇ ਵਿੱਚ ਜਿਹੜੇ ਬੰਦੇ ਅੰਦਰ ਨੇ ਉਹਨਾਂ ਤੇ ਕਈਆਂ ਤੇ ਫਰੋਤੀ ਦੇ ਮਾਮਲੇ ਦਰਜ ਨੇ ਬੌਕਸਰ ਤੇ ਫਿਰੋਤੀ ਦੇ ਮਾਮਲੇ ਦਰਜ ਨੇ ਇਹਨਾਂ ਤੇ ਹੁਣ ਅਸੀਂ ਫਿਰੋਤੀ ਦਾ ਪਰਚਾ ਜਿਹੜਾ ਇਹਦੇ ਵਾਧਾ ਜੁਰਮ ਕਰਕੇ ਤੇ ਫਿਰੋਤੀ ਦਾ ਇਹਨਾਂ ਤੇ ਪਰਚਾ ਦਰਜ ਕਰਾਂਗੇ ਤੇ ਇਹਦੇ ਇਹਦੇ ਵਿੱਚ ਹੋਰ ਵੀ ਇਹਨਾਂ ਦੇ ਗੈਂਗ ਜਿਹੜੇ ਹੋਰ ਇਨਵੋਲਵ ਨੇ ਜਿਹੜੇ ਮੰਡੇ ਗਿੰਦਲਟ ਚ ਕੋਈ ਧਮਕੀ ਦੇ ਰਹੇ ਨੇ ਜਾਂ ਕੋਈ ਇਨਵੋਲਡ ਨੇ ਉਹ ਉਹਨਾਂ ਦੇ ਬਾਰੇ ਵੀ ਡੂੰਘਾਈ ਚਤਤਿਸ਼ ਕੀਤੀ ਜਾਏਗੀ ਜੇ ਇਹ ਗੇਲ ਚਲੇ ਨੇ ਉਹਨਾਂ ਨੂੰ ਵਿਚ ਇਨਵੋਲ ਕੀਤਾ ਜਾਊਗਾ ਜੀ ਜਿਹੜੇ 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 ਜਿਨ੍ਹਾਂ ਦਾ ਰੋਲ ਸਾਹਮਣੇ ਆ ਰਿਹਾ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਦਾ ਰਿਮਾਂਡ ਜੀ ਇਹਦੇ ਪੁਰਾਣੇ ਸੰਬੰਧ ਆਪਸ ਦੇ ਵਿੱਚ ਕੰਮ ਕਰਦੇ ਰਹੇ ਨੇ ਬੌਕਸਰ ਤੋਂ ਇਲਾਵਾ ਵੀ ਜਿਹੜੇ ਲੋਕ ਇਹਦੇ ਨਾਲ ਇਨਵੋਲਡ ਨੇ ਉਹਨਾਂ ਬਾਰੇ ਵੀ ਤਫ਼ਤੀਸ਼ ਕੀਤੀ ਜਾਏਗੀ ਬੌਕਸਰ ਕੋਣ ਹੈ ਜੀ ਕਨਸਟਰਡਰ ਕੋਣ ਹੈ ਜੀ ਇਹ ਇੱਕ ਗੈਂਗਸਟਰ ਇੱਕ ਕ੍ਰਿਮੀਨਲ ਹਿਸਟਰੀ ਦਾ ਬੰਦਾ ਹੈਗਾ ਜੋ ਕਿ ਹੁਣ ਫਿਲਹਾਲ ਜੇਲ੍ਹ ਦੇ ਵਿੱਚ ਹੈਗਾ ਇਹ ਨੋਨੀ ਮਰਡਰ ਕੇਸ ਦੇ ਵਿੱਚ ਅਕਿਊਸਟ ਸੀਗਾ ਤੇ ਪੁਲਿਸ ਨੇ ਮੰਡੀ ਗੁੰਦਗਰ ਪੁਲਿਸ ਨੇ ਹੀ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਜੀ